ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਓ। ਅੱਜ ਆਪਾਂ ਲੈ ਕੇ ਆਏਗੇ ਕਾਫੀ ਜ਼ਿਆਦਾ ਸੋਹਣੇ ਪ੍ਰਿੰਟ ਲੈ ਕੇ ਆਏਂਗੇ, ਠੀਕ ਪ੍ਰਾਈਸ ਦੇ ਉੱਪਰ ਨੇ, ਕਿਸੇ ਵੀ ਭੈਣ ਨੂੰ ਚਾਹੀਦੇ ਹੋਏ ਤਾਂ ਤੁਸੀਂ ਲੈ ਸਕਦੇ ਹੋਗੇ। ਸਭ ਤੋਂ ਪਹਿਲਾਂ ਹੈਗਾ ਜੀ ਕਾਟਨ ਦਾ ਪ੍ਰਿੰਟ ਹੈਗਾ, ਤੁਸੀਂ ਪ੍ਰਿੰਟ ਡਿਜ਼ਾਈਨ ਦੇਖ ਸਕਦੇ ਹੋਗੇ। ਪ੍ਰਾਈਸ ਜਿੱਦਾਂ ਕਿ ਆਪਾਂ ਪਹਿਲਾਂ ਰੱਖਿਆ ਸੀਗਾ 850 ਪ੍ਰਾਈਸ ਹੈ ਨਾ, ਉਸੇ ਪ੍ਰਾਈਸ ਦੇ ਇਹ ਸੂਟ ਨੇਗੇ ਤੇ ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ। ਜਿੱਦਾਂ ਕਿ ਤੁਸੀਂ ਹੈ ਨਾ ਇਹਦੇ ਸਲਵਾਰ ਸੂਟ ਵਗੈਰਾ ਸਿਲਾਈ ਕਰਵਾਉਣਾ ਹੋਣ ਤਾਂ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇਗੇ। ਜੇ ਤੁਸੀਂ ਕਿਸੇ ਨੂੰ ਦੇਣਾ ਵੀ ਚਾਹੁੰਦੇ ਹੋਗੇ ਤਾਂ ਵੀ ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ ਹੈਗੀ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਗ੍ਰੇ ਦੇ ਉੱਪਰ ਪ੍ਰਿੰਟਿੰਗ ਹੋਈ ਹੋਈ ਹੈਗੀ ਔਰੇਂਜ ਕਲਰ ਦੇ ਵਿੱਚ। ਤੁਸੀਂ ਔਰੇਂਜ ਕਲਰ ਦਾ ਦੁਪੱਟਾ ਲੈ ਸਕਦੇ ਹੋਗੇ। ਪ੍ਰਾਈਸ ਇਹਦਾ ਰਹੂਗਾ ਜੀ 650। ਵਿਦ ਪ੍ਰਾਈਸ ਮੈਂ ਨਾਲ ਹੁੰਦੇ ਤੁਹਾਨੂੰ ਦੱਸੀ ਜਾਊਂਗੀ। ਲਓ ਜੀ, ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਇਹਦਾ ਪ੍ਰਾਈਸ ਰਹੂਗਾ ਜੀ 850 ਪ੍ਰਾਈਸ ਰਹੂਗਾ। ਪ੍ਰਿੰਟਿੰਗ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ ਪ੍ਰੋਪਰ, ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆਗੇ ਵੀ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਬਣਿਆ ਹੋਇਆ ਹੈਗਾ। ਜਲਦੀ ਆਰਡਰ ਕਰ ਦਿਓ, ਇੱਕ ਸੂਟ ਲੈਣਾ ਚਾਹੁੰਦੇ ਹੋ, ਦੋ ਲੈਣਾ ਚਾਹੁੰਦੇ ਹੋ, ਜਿੰਨੇ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ ਫਾਸਟਲੀ ਆਪਣਾ ਆਰਡਰ ਕਰ ਦਿਓ। ਲਓ ਜੀ, ਨੈਕਸਟ ਸੂਟ ਹੈਗਾ, ਇਹ ਵੀ ਹੈਗਾ ਜੀ 850 ਪ੍ਰਾਈਸ ਰਹੂਗਾ ਤੇ ਬਹੁਤ ਜ਼ਿਆਦਾ ਸੋਹਣਾ। ਇਹ ਤੁਹਾਨੂੰ ਮੈਚਿੰਗ ਸੂਟ ਮਿਲੂਗਾ। ਹਾਂਜੀ, ਇਹ ਤੁਹਾਨੂੰ ਮੈਚਿੰਗ ਸੂਟ ਮਿਲੂਗਾ, ਤੁਸੀਂ ਮੈਚਿੰਗ ਸੂਟ ਲੈ ਸਕਦੇ ਹੋਗੇ। ਬਰਾਊਨ ਕਲਰ ਦਾ ਵੀ ਇਹਦੇ ਨਾਲ ਕੰਟਰਾਸਟ ਕਰਾ ਸਕਦੇ ਹੋਗੇ ਜਾਂ ਫਿਰ ਤੁਸੀਂ ਕਰੀਮ ਕਲਰ ਦਾ ਵੀ ਕੰਟਰਾਸਟ ਇਹਦੇ ਨਾਲ ਕਰਵਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਰਹੂਗਾ ਬਣ ਕੇ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਫਰੋਜ਼ੀ ਕਲਰ ਦੇ ਵਿੱਚ ਹੈਗਾ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ। ਪ੍ਰਾਈਸ ਇਹਦਾ ਰਹੂਗਾ ਜੀ 850 ਪ੍ਰਾਈਸ ਰਹੂਗਾ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਵੀ 850 ਪ੍ਰਾਈਸ ਰਹੂਗਾ ਤੇ ਪ੍ਰਿੰਟ ਤੁਸੀਂ ਚੈੱਕ ਕਰੋ ਤੇ ਬਹੁਤ ਜ਼ਿਆਦਾ ਸੋਹਣਾ ਆਲ ਓਵਰ ਸੂਟ ਮਿਲੂਗਾ ਇਹ ਤੁਹਾਨੂੰ। ਜੇ ਕੋਈ ਮੈਚਿੰਗ ਹੈਗਾ ਤਾਂ ਮੈਂ ਤੁਹਾਨੂੰ ਮੈਚਿੰਗ ਵੀ ਦੱਸੀ ਜਾਂਦੀ ਆ, ਜੇ ਕੋਈ ਆਲ ਓਵਰ ਹੈ ਤਾਂ ਤੁਸੀਂ ਆਲ ਓਵਰ ਲੈ ਸਕਦੇ ਹੋਗੇ। ਪ੍ਰਾਈਸ ਇਹਦਾ ਰਹੂਗਾ ਜੀ 850 ਪ੍ਰਾਈਸ ਰਹੂਗਾ। ਲਓ ਜੀ, ਨੈਕਸਟ ਸੂਟ ਹੈਗਾ ਜੀ ਕਾਟਨ ਦਾ, ਪਿਓਰ ਕਾਟਨ ਦਾ। ਇਹ ਥੋੜਾ ਜਿਹਾ ਕੋਸਟਲੀ ਸੂਟ ਹੈਗਾ। ਇਹਦਾ ਪ੍ਰਾਈਸ ਰਹੂਗਾ ਜੀ 1450 ਪ੍ਰਾਈਸ ਰਹੂਗਾ। ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ ਤੇ ਕਲਰ ਵੀ ਤੁਸੀਂ ਦੇਖ ਸਕਦੇ ਹੋ, ਡਾਰਕ ਪਰਪਲ ਸ਼ੇਡ ਹੈਗਾ, ਵਿਦਆਊਟ ਲਾਈਨਿੰਗ ਇਹ ਸਿਲਾਈ ਹੋਣਗੀ। ਲਓ ਜੀ, ਨੈਕਸਟ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਪਿਓਰ ਕਾਟਨ ਦਾ ਸੂਟ ਹੈਗਾ ਤੇ ਪ੍ਰਾਈਸ ਰਹੂਗਾ ਜੀ ਇਹਦਾ 850 ਪ੍ਰਾਈਸ ਰਹੂਗਾ।
ਲਓ ਜੀ, ਬਰੀਕ ਪ੍ਰਿੰਟ ਦੇ ਵਿੱਚ ਸੂਟ ਹੈਗਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਫਰੋਜ਼ੀ ਸ਼ੇਡ ਹੈਗਾ ਤੇ ਪ੍ਰਾਈਸ ਸੇਮ ਰਹੂਗਾ 850। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਨੈਕਸਟ ਸੂਟ ਹੈਗਾ ਜੀ, ਰਾਮਟੈਕਸ ਬ੍ਰਾਂਡ ਦਾ ਸੂਟ ਹੈਗਾ ਤੇ ਮੈਚਿੰਗ ਸੂਟ ਹੈਗਾ ਇਹ ਵਾਲਾ। ਤੇ ਇਹਦੇ ਨਾਲ ਆਪਾਂ ਕਾਟਨ ਦੇ, ਜਿਹੜੇ ਮੈਂ ਤੁਹਾਨੂੰ ਕਾਟਨ ਦੇ ਦੁਪੱਟੇ ਕਹਿੰਦੀ ਸੀ ਨਾ, ਇਸ ਤਰ੍ਹਾਂ ਇਹਦੀ ਬਾਟਮ ਹੈਗੀ ਤੇ ਤੁਸੀਂ ਇਹਦੇ ਨਾਲ ਕਾਟਨ ਵਗੈਰਾ ਦੇ ਦੁਪੱਟੇ ਡਾਈ ਕਰਵਾ ਸਕਦੇ ਹੋਗੇ। ਪ੍ਰਾਈਸ ਇਹਦਾ ਰਹੂਗਾ ਜੀ 850 ਪ੍ਰਾਈਸ ਰਹੂਗਾ, ਠੀਕ ਹੈ ਜੀ। ਰਸਟ ਸ਼ੇਡ ਦੇ ਵਿੱਚ ਹੈਗਾ, ਇੱਕ ਹੀ ਸੂਟ ਅਵੇਲੇਬਲ ਹੈ ਇਹ ਆਪਣੇ ਕੋਲੇ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਇਹਦਾ ਪ੍ਰਾਈਸ ਵੀ ਸੇਮ ਰਹੂਗਾ 850। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋ, ਜਿੱਦਾਂ ਕਿ ਆਪਾਂ ਕੋਰਡ ਸੈੱਟ ਵਗੈਰਾ ਹਨਾ ਇਹਦੇ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਇਹਨਾਂ ਦੇ, ਤੁਸੀਂ ਕੋਰਡ ਸੈੱਟ ਵਗੈਰਾ ਰੈਡੀ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਇਹਦਾ ਪ੍ਰਿੰਟ ਬਣਿਆ ਹੋਇਆ ਹੈਗਾ ਪ੍ਰੋਪਰ, ਤੁਹਾਨੂੰ ਮੈਂ ਖੋਲ੍ਹ ਕੇ ਦਿਖਾ ਦਿੰਦੀ। ਬਾਕੀ ਜੇ ਤੁਸੀਂ ਸੂਟ ਵੀ ਲੈਣਾ ਚਾਹੁੰਦੇ ਹੋ, ਸਿਲਾਈ ਕਰਵਾਉਣਾ ਚਾਹੁੰਦੇ ਹੋ, ਸੂਟ ਵੀ ਸਿਲਾਈ ਕਰਵਾ ਸਕਦੇ ਹੋ। ਪ੍ਰਾਈਸ ਸੇਮ ਰਹੂਗਾ 850। ਇਸ ਤੋਂ ਬਾਅਦ ਹੈਗਾ ਜੀ ਬਲੈਕ ਪ੍ਰਿੰਟ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਤੇ ਇਹਦੇ ਨਾਲ ਤੁਸੀਂ ਕੰਟਰਾਸਟ ਦੁਪੱਟਾ ਰੱਖ ਸਕਦੇ ਹੋ। ਪ੍ਰਾਈਸ ਹੈਗਾ ਜੀ 850 ਪ੍ਰਾਈਸ ਹੈਗਾ। ਨੈਕਸਟ ਸੂਟ ਹੈਗਾ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਵੀ, ਪ੍ਰਿੰਟਿੰਗ ਡਿਜ਼ਾਈਨ ਤੁਸੀਂ ਚੈੱਕ ਕਰੋ। ਪ੍ਰਾਈਸ ਇਹਦਾ ਰਹੂਗਾ ਜੀ 850 ਪ੍ਰਾਈਸ ਰਹੂਗਾ। ਇਸ ਤੋਂ ਬਾਅਦ ਹੈਗਾ ਜੀ ਫਰੋਜ਼ੀ ਸ਼ੇਡ ਦੇ ਵਿੱਚ ਪ੍ਰਿੰਟ ਹੈਗਾ ਤੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੋਈ ਹੋਈ ਹੈਗੀ, ਦੇਖ ਸਕਦੇ ਹੋਗੇ। ਤੇ ਨਾਲ ਹੈਗੀ ਇਸ ਤਰ੍ਹਾਂ ਬਾਟਮ ਹੈ, ਇਸ ਤਰ੍ਹਾਂ ਇਹਦੀ ਬਾਟਮ ਹੈਗੀ। ਪ੍ਰਾਈਸ ਇਹਦਾ ਰਹੂਗਾ ਜੀ 650 ਪ੍ਰਾਈਸ ਰਹੂਗਾ, ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਜੀ ਗ੍ਰੇ ਕਲਰ ਦੇ ਵਿੱਚ ਪ੍ਰਿੰਟ ਹੈਗਾ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਇਹਦੇ ਵਿੱਚ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਹਰ ਇੱਕ ਤਰ੍ਹਾਂ ਦਾ ਫੈਬਰਿਕ ਲੈ ਕੇ ਆਏਂਗੇ, ਵਧੀਆ ਪ੍ਰਿੰਟ ਵੀ ਲੈ ਕੇ ਆਏ, ਥੋੜ੍ਹੇ ਜਿਹੇ ਲੋ ਵੀ ਲੈ ਕੇ ਆਏ, ਜਿੱਦਾਂ ਵੀ ਚੁਆਇਸ, ਕਿਉਂਕਿ ਮਿਕਸ ਜਿਹੀ ਚੁਆਇਸ ਹੈ ਭੈਣਾਂ ਦੀ, ਆਪਾਂ ਉਸ ਤਰ੍ਹਾਂ ਵੀਡੀਓ ਪਾ ਦਿੰਦੇ ਹਾਂ। ਜੇ ਆਪਾਂ ਸਾਰੇ ਮਹਿੰਗੇ ਪਾਈ ਚੱਲੀਏ ਹੈ ਨਾ, ਵਿੱਚ ਸਸਤੇ ਲੈਣ ਵਾਲੇ ਵੀ ਹੁੰਦੇ ਨੇ। ਜੇ ਆਪਾਂ ਸਸਤੇ ਪਾਈ ਚੱਲੀਏ, ਵਿੱਚ ਮਹਿੰਗੇ ਲੈਣ ਵਾਲੇ ਵੀ ਹੁੰਦੇ ਨੇ ਵਧੀਆ ਕੁਆਲਿਟੀ ਦੇ ਵਿੱਚ। ਤਾਂ ਕਰਕੇ ਇੱਦਾਂ ਸੋਚਿਆ ਗਾ ਵੀ ਆਪਾਂ ਵੀਡੀਓ ਹੈਗੀ ਜਿਹੜੀ ਮਿਕਸ ਪਾ ਦਿੰਦੇ ਹੈਗੇ। ਜਿਵੇਂ ਇਹਦਾ ਪ੍ਰਾਈਸ ਰਹੂਗਾ ਜੀ 1250 ਪ੍ਰਾਈਸ ਰਹੂਗਾ। ਲਓ ਜੀ, ਨੈਕਸਟ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋ, ਗ੍ਰੇ ਕਲਰ ਦੇ ਵਿੱਚ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਵੀ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਹੈਗਾ ਤੇ ਇਸ ਤਰ੍ਹਾਂ ਗ੍ਰੇ ਬਾਟਮ ਹੈ। ਪ੍ਰਾਈਸ ਇਹਦਾ ਰਹੂਗਾ ਜੀ 650 ਪ੍ਰਾਈਸ ਰਹੂਗਾ।
ਲਓ ਜੀ, ਇਸ ਤੋਂ ਬਾਅਦ ਆ ਗਿਆ ਜੀ ਵਾਈਟ ਦੇ ਉੱਪਰ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਹੋਈ ਹੋਈ ਹੈਗੀ। ਲਓ ਜੀ, ਪ੍ਰਾਈਸ ਇਹਦਾ ਰਹੂਗਾ ਜੀ 850 ਪ੍ਰਾਈਸ ਰਹੂਗਾ। ਇਹਦੇ ਨਾਲ ਤੁਸੀਂ ਬੇਬੀ ਪਿੰਕ ਕਲਰ ਦਾ ਦੁਪੱਟਾ ਲੈ ਕੇ ਸੂਟ ਨੂੰ ਬਹੁਤ ਸੋਹਣਾ ਤਿਆਰ ਕਰਵਾ ਸਕਦੇ ਹੋਗੇ। ਜੇ ਤੁਸੀਂ ਇਹਨੂੰ ਨਾ ਇਸ ਤਰ੍ਹਾਂ ਵੀ ਲੈਣਾ ਚਾਹੁੰਦੇ ਹੋ, ਜਿੱਦਾਂ ਕਿ ਇਹ ਚਿਕਨ ਦੀ ਬਾਟਮ ਹੈਗੀ, ਇਹ ਇਸ ਤਰ੍ਹਾਂ ਬਣੀ ਹੋਈ ਹੈਗੀ, ਦੇਖੋ ਹੈ ਨਾ। ਜੇ ਤੁਸੀਂ ਇਹਨੂੰ ਇਹ ਐਵੇਂ ਵੀ ਲੈਣਾ ਚਾਹੁੰਦੇ ਹੋ, ਵਾਈਟ ਮੈਚਿੰਗ ਵੀ ਬਣਾਉਣਾ ਚਾਹੁੰਦੇ ਹੋਗੇ, ਤਾਂ ਪ੍ਰਾਈਸ ਥੋੜ੍ਹਾ ਜਿਹਾ ਕੋਸਟਲੀ ਹੋ ਜਾਊਗਾ, ਤਾਂ 1500 ਤੱਕ ਚਲਿਆ ਜਾਊਗਾ ਪ੍ਰਾਈਸ ਜੇ ਤੁਸੀਂ ਇੱਦਾਂ ਮੈਚਿੰਗ ਸੂਟ ਬਣਾਓਗੇ। ਲਓ ਜੀ, ਇਸ ਤੋਂ ਬਾਅਦ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, 650 ਪ੍ਰਾਈਸ ਹੈ। ਜਿਹੜਾ ਇਹਦਾ ਫੈਬਰਿਕ ਇਹ ਮਿਕਸ ਜਿਹਾ ਫੈਬਰਿਕ ਹੈ, ਜਿਹੜੀਆਂ ਭੈਣਾਂ ਲਾਈਕ ਕਰਦੀਆਂ ਨੇ ਮਿਕਸ ਜਿਹਾ ਫੈਬਰਿਕ ਹੈ ਨਾ, 650 ਪ੍ਰਾਈਸ ਹੈਗਾ, ਤਾਂ ਤੁਸੀਂ ਇੱਦਾਂ ਲੈ ਸਕਦੇ ਹੋ, ਕਿਉਂਕਿ ਆਉਣ ਵਾਲੇ ਮੌਸਮ ਦੇ ਵਿੱਚ ਇਸ ਤਰ੍ਹਾਂ ਦੇ ਹੀ ਸੂਟ ਪੈਣਗੇ, ਮਿਕਸ ਪ੍ਰਿੰਟ, ਮਿਕਸ ਜਿਹੇ ਸੂਟ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਮੈਚਿੰਗ ਸੂਟ ਹੈਗਾ ਤੇ ਪ੍ਰਾਈਸ ਇਹਦਾ ਹੈਗਾ ਜੀ 650 ਪ੍ਰਾਈਸ ਹੈਗਾ। ਇਸ ਤੋਂ ਬਾਅਦ ਹੈਗਾ ਜੀ ਖਾਦੀ ਕਾਟਨ ਦੇ ਉੱਪਰ ਗ੍ਰੀਨ ਕਲਰ ਦਾ ਪ੍ਰਿੰਟ ਹੈਗਾ ਤੇ ਪ੍ਰਾਈਸ ਰਹੂਗਾ ਜੀ 1250। ਲਓ ਜੀ, ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ। ਇਸ ਤੋਂ ਬਾਅਦ ਹੈਗਾ ਜੀ ਖਾਦੀ ਕਾਟਨ ਦੇ ਵਿੱਚ ਸੂਟ ਹੈ, ਮੈਚਿੰਗ ਸੂਟ ਹੈਗਾ। ਇਹਦੀ ਆਪਾਂ ਬਾਟਮ ਦੇ ਉੱਪਰ ਵਰਕ ਆਪਾਂ ਖੁਦ ਕਰਵਾਇਆ ਹੈਗਾ। ਲਓ ਜੀ, ਪ੍ਰਾਈਸ ਰਹੂਗਾ ਜੀ 1250, ਵਿਦ ਤੁਹਾਨੂੰ ਵਰਕ ਮਿਲੂਗਾ। ਇਸ ਤਰ੍ਹਾਂ ਦੇਖੋ ਵਰਕ ਕੀਤਾ ਹੋਇਆ ਹੈਗਾ ਮੈਚ ਕਰਦਾ ਬਾਟਮ ਦੇ ਉੱਪਰ, ਦੇਖੋ ਬਹੁਤ ਹੀ ਪਿਆਰਾ ਜਿਹਾ ਵਰਕ ਕੀਤਾ ਹੋਇਆ ਹੈਗਾ, ਸੂਟ ਬਹੁਤ ਸੋਹਣਾ ਬਣੂਗਾ। 1250 ਪ੍ਰਾਈਸ ਹੈ। ਲਓ ਜੀ, ਨੈਕਸਟ ਸੂਟ ਹੈਗਾ ਜਿਹੜਾ ਪਿੰਕ ਹੈਗਾ, ਇਹਦੇ ਨਾਲ ਹੈਗਾ ਗਾ ਦੁਪੱਟਾ ਹੈਗਾ। ਇਹਦਾ ਪ੍ਰਾਈਸ ਹੈਗਾ ਜੀ 2000 ਪ੍ਰਾਈਸ ਹੈਗਾ ਵਿਦ ਦੁਪੱਟਾ। ਕਾਫੀ ਸੂਟ ਸੀਗੇ ਆਪਾਂ ਸੇਲ ਕੀਤੇ ਨੇਗੇ ਇਹਦੇ ਨਾਲ ਦੇ। ਇਹ ਵਾਲੀ ਸ਼ਰਟ ਰਹੂਗੀ, ਇਹ ਵਾਲੀ ਬਾਟਮ ਰਹੂਗੀ ਤੇ ਪਿਓਰ ਮਸਲੀਨ ਦਾ ਨਾਲ ਆਊਗਾ ਦੁਪੱਟਾ ਆਊਗਾ। ਇਸ ਤਰ੍ਹਾਂ ਪ੍ਰਿੰਟਿੰਗ ਡਿਜ਼ਾਈਨ ਕੀਤਾ ਹੋਇਆ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਹੈਗਾ ਗਾ ਕਾਟਨ ਪ੍ਰਿੰਟ ਹੈਗਾ, ਟੀ ਸਟਾਰ ਬ੍ਰਾਂਡ ਦਾ, ਸਟੈਂਪ ਤੁਹਾਨੂੰ ਲੱਗੀ ਮਿਲੂਗੀ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਹੈ, ਬਟਰ ਕਾਟਨ ਦਾ ਪ੍ਰਿੰਟ ਹੈ ਇਹ ਤੇ ਬਹੁਤ ਹੀ ਸੌਫਟ ਕਾਟਨ ਹੈਗੀ। ਪ੍ਰਾਈਸ ਇਹਦਾ ਰਹੂਗਾ ਜੀ 2500 ਪ੍ਰਾਈਸ ਰਹੂਗਾ, ਬਟਰ ਕਾਟਨ ਹੈਗੀ। ਲਓ ਜੀ, ਨੈਕਸਟ ਤੁਸੀਂ ਦੇਖ ਸਕਦੇ ਹੋਗੇ 1750 ਪ੍ਰਾਈਸ ਹੈਗਾ, ਕਾਟਨ ਟੀ ਸਟਾਰ ਦਾ ਪ੍ਰਿੰਟ ਹੈਗਾ। ਇਹਦੇ ਵਿੱਚ ਆਪਾਂ ਦੋ ਕਲਰ ਲੈ ਕੇ ਆਏਗੇ। ਪਹਿਲਾ ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਦੂਜਾ ਕਲਰ ਵੀ ਹੈਗੀ ਜਿਹੜਾ ਤੁਸੀਂ ਦੇਖ ਸਕਦੇ ਹੋਗੇ। ਦੇਖੋ, ਲਓ ਜੀ, ਦੋ ਕਲਰ ਨੇ, ਦੋਨੋਂ ਸੋਹਣੇ ਨੇ। ਬਾਹਲੀਆਂ ਭੈਣਾਂ ਹਨਾ ਵਿੱਚ ਸੇਮ ਸੇਮ ਸੂਟ ਲੈ ਲੈਂਦੀਆਂ ਨੇਗੀਆਂ, ਤਾਂ ਤੁਸੀਂ ਲੈ ਸਕਦੇ ਹੋ। 1750 ਪ੍ਰਾਈਸ ਹੈਗਾ।
ਲਓ ਜੀ, ਨੈਕਸਟ ਹੈਗਾ ਗਾ ਦੁਪੱਟੇ ਨਾਲ ਸੂਟ ਹੈਗਾ, ਕਾਟਨ ਦੇ ਵਿੱਚ ਹੈਗਾ, ਰੀਵਾ ਬ੍ਰਾਂਡ ਦਾ ਹੈਗਾ। ਇਸ ਤਰ੍ਹਾਂ ਮਤਲਬ ਆਲ ਓਵਰ ਸੂਟ ਹੈ ਤੇ ਨਾਲ ਹੈਗਾ ਮਸਲੀਨ ਦਾ ਦੁਪੱਟਾ। 1550 ਪ੍ਰਾਈਸ ਹੈ ਇਹਦਾ। ਇਸ ਤੋਂ ਬਾਅਦ ਹੈਗਾ ਗਾ ਮਸਲੀਨ ਦਾ ਸੂਟ ਹੈ ਵਾਲਾ, ਰੀਵਾ ਦਾ ਹੈਗਾ, 1550 ਪ੍ਰਾਈਸ ਹੈਗਾ, ਵਿਦਆਊਟ ਦੁਪੱਟਾ। ਇਹ ਜਿਹੜਾ ਮਸਲੀਨ ਹੈ, ਵਧੀਆ ਮਸਲੀਨ ਦੇ ਵਿੱਚ ਸੂਟ ਹੈਗਾ। ਇਸ ਤੋਂ ਬਾਅਦ ਹੈਗਾ ਗਾ ਵਿਜਕੋ ਕਾਟਨ ਦੇ ਵਿੱਚ, ਜਿੱਦਾਂ ਕਿ ਆਪਾਂ ਪਹਿਲਾਂ ਵੀ ਪਾਇਆ ਸੀਗਾ, ਲਵੈਂਡਰ ਕਲਰ ਦਾ ਸੂਟ ਹੈਗਾ। ਇਸ ਤਰ੍ਹਾਂ ਇਹਦੀ ਬਾਟਮ ਹੈਗੀ ਵਿਜਕੋ ਦੇ ਵਿੱਚ, 2500 ਪ੍ਰਾਈਸ ਰਹੂਗਾ, ਵਿਦ ਸ਼ਿਪਿੰਗ ਰਹੂਗਾ। ਦੁਪੱਟਾ ਕਿਸੇ ਨਾਲ ਨਹੀਂ ਹੈਗਾ, ਜੇ ਤੁਸੀਂ ਕਹੋਗੇ ਤਾਂ ਲਗਾ ਕੇ ਦੇ ਦਾਂਗੇ। ਇੱਕ ਦੋ ਸੂਟ ਨੇ ਦੁਪੱਟੇ ਵਾਲੇ, ਤੁਸੀਂ ਜਿਹੜੀਆਂ ਭੈਣਾਂ ਦੁਪੱਟੇ ਨਾਲ ਲਾਈਕ ਕਰਦੇ ਨੇਗੇ ਤਾਂ ਤੁਸੀਂ ਲੈ ਸਕਦੇ ਹੋਗੇ। ਕੋਈ ਵੀ ਤੁਸੀਂ ਮਸ਼ੀਨ ਦੇ ਵਿੱਚ ਵਰਕ, ਮਸ਼ੀਨ ਦਾ ਕੰਮ ਕਰਵਾਉਣਾ ਚਾਹੁੰਦੇ ਹੋ, ਮਸ਼ੀਨ ਵਰਕ ਕਰਵਾਉਣਾ ਚਾਹੁੰਦੇ ਹੋ, ਹੈਂਡ ਵਰਕ ਕਰਵਾਉਣਾ ਚਾਹੁੰਦੇ ਹੋ, ਆਰੀ ਵਰਕ ਕਰਾਉਣਾ ਚਾਹੁੰਦੇ ਹੋ, ਆਪਣੇ ਕੋਲੇ ਹਰ ਤਰ੍ਹਾਂ ਦਾ ਫੈਬਰਿਕ ਹੈਗਾ ਗਾ, ਫੁੱਲ ਸਟਾਕ ਹੈਗਾ। ਕੋਈ ਵੀ ਤੁਸੀਂ ਫੈਬਰਿਕ ਦੀ ਡਿਮਾਂਡ ਕਰੋ ਵੀ ਤੁਹਾਡੇ ਕੋਲ ਇਹ ਵਾਲਾ ਫੈਬਰਿਕ ਹੈਗਾ, ਤੁਹਾਡੇ ਲਈ ਆਪਾਂ ਹਾਜ਼ਰ ਕਰਾਂਗੇ। ਜਿੱਦਾਂ ਕਿ ਇਹ ਟੂ ਟੋਨ ਪਸ਼ਮੀਨਾ, ਸਿੰਪਲ ਪਸ਼ਮੀਨਾ ਆਪਣੇ ਕੋਲੇ ਆ ਚੁੱਕੇ ਆ, ਕਟਿੰਗ ਹੋ ਕੇ ਸੂਟ ਨੇਗੇ ਇਹਦੇ ਵਿੱਚੋਂ ਜਾ ਵੀ ਚੁੱਕੇ ਨੇ, ਕਾਫੀ ਸੂਟ ਗਏ ਨੇਗੇ, ਜਦੋਂ ਹੁਣ ਰੈਡੀ ਹੋ ਕੇ ਆਉਣਗੇ। ਡਿਜ਼ਾਈਨ ਵੀ ਨਵੇਂ ਨੇਗੇ, ਤਾਂ ਤੁਸੀਂ ਸਿਲੈਕਟ ਕਰਕੇ ਆਪਣੇ ਉਹਨਾਂ ਤੋਂ ਵੀ ਡਿਜ਼ਾਈਨ ਚੱਕ ਸਕਦੇ ਹੋਗੇ ਜਾਂ ਤੁਸੀਂ ਆਪਣਾ ਡਿਜ਼ਾਈਨ ਵੀ ਸਾਨੂੰ ਸ਼ੇਅਰ ਕਰਕੇ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਜਿਹੜੀਆਂ ਭੈਣਾਂ ਨੇ ਵਰਤਾਂ ਲਈ ਸੂਟ ਤਿਆਰ ਕਰਵਾਉਣੇ ਨੇ, ਉਹ ਆਪਣੇ ਹੁਣ ਜਲਦੀ ਆਰਡਰ ਦਿਓ ਤਾਂ ਕਿ ਤੁਹਾਨੂੰ ਟਾਈਮ ਤੇ ਮਿਲ ਸਕਣ। ਜੇ ਤੁਸੀਂ ਇੱਦਾਂ ਸਾਨੂੰ ਹੈ ਨਾ 25 ਜਾਂ 26 ਤਰੀਕ ਨੂੰ ਤੁਸੀਂ ਆਰਡਰ ਦਿੰਦੇ ਹੋਗੇ, ਅਸੀਂ ਤੁਹਾਡਾ ਕੋਈ ਵੀ ਆਰਡਰ ਨਹੀਂ ਫੜਦੇ ਹੈਗੇ। ਤੁਸੀਂ ਫਿਰ ਕਿਤੋਂ ਵੀ ਤਿਆਰ ਕਰਵਾ ਸਕਦੇ ਹੋਗੇ ਜਾਂ ਫਿਰ ਤੁਸੀਂ ਰੈਡੀਮੇਡ ਸੂਟ ਲੈ ਸਕਦੇ ਹੋਗੇ, ਕਿਉਂਕਿ ਸਾਡੇ ਲਈ ਬਹੁਤ ਟਾਈਮ ਘੱਟ ਹੋਊਗਾ, ਕਿਉਂਕਿ ਪਹਿਲਾਂ ਕੰਮ ਚੱਲ ਰਿਹਾ ਹੈਂਡ ਵਰਕ ਦਾ, ਭੈਣਾਂ ਦੇ ਆਰਡਰ ਨੇਗੇ, ਉਹਨਾਂ ਦਾ ਵੀ ਆਪਾਂ ਟਾਈਮ ਸਿਰ ਹੈ ਜਿਹੜਾ ਕੰਮ ਦੇਣਾ ਹੈਗਾ। ਇਸ ਕਰਕੇ ਹੈ ਨਾ ਤੁਸੀਂ ਆਪਣਾ ਜਲਦੀ ਆਰਡਰ ਦਿਓ, ਆਪਣੇ ਡਿਜ਼ਾਈਨ ਸਿਲੈਕਟ ਕਰਕੇ ਫਟਾਫਟ ਸਾਨੂੰ ਭੇਜੋ ਤੇ ਆਪਣੇ ਸੂਟ ਨੇਗੇ ਤਿਆਰ ਕਰਵਾਓ। ਤੇ ਅਸੀਂ 25 ਤਰੀਕ ਤੋਂ ਬਾਅਦ ਮੈਂ ਤਾਂ ਕਹਿ ਰਹੀ ਹਾਂ ਨਾ ਵੀ ਸੂਟ ਤਿਆਰ ਨਹੀਂ ਕਰਨੇ ਹੈਗੇ, ਵੀ ਉਹ ਟਾਈਮ ਤੇ ਫਿਰ ਹੋਣੇ ਹੀ ਨਹੀਂ ਹੈਗੇ, ਤਾਂ ਕਰਕੇ ਅਸੀਂ ਆਰਡਰ ਫੜਨ ਦਾ ਕੋਈ ਵੀ ਫਾਇਦਾ ਨਹੀਂ ਹੈਗਾ ਵੀ ਅਸੀਂ ਤੁਹਾਡੇ ਆਰਡਰ ਫੜ ਕੇ ਰੱਖ ਲਈਏ ਵੀ ਹਾਂ ਅਸੀਂ ਦੇ ਦਾਂਗੇ, ਫਿਰ ਨਹੀਂ ਹੋਣੇ ਹੈਗੇ ਟਾਈਮ ਤੇ। ਇਸ ਕਰਕੇ ਆਪਣੇ ਸੂਟ ਨੇਗੇ ਜਿਹੜੇ ਪਹਿਲਾਂ ਆਰਡਰ ਕਰੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।